ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੇਖੋ ਲੋਕਾਂ ਦੀ ਜ਼ਿੰਦਗੀ ਦੇ ਨਾਲ ਕਿਵੇਂ ਖਿਲਵਾੜ ਹੋ ਰਿਹਾ ਹੈ। ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਕਸਰ ਤੁਸੀਂ ਡਾਕਟਰਾਂ ਦੇ ਕੋਲੋਂ ਸੁਣਿਆ ਹੋਣਾ ਵੀ ਤਾਜ਼ੇ ਫਲ ਫਰੂਟ ਖਾਣੇ ਚਾਹੀਦੇ ਹਨ, ਪਰ ਆਹ ਵੇਖੋ, ਗਰਮੀਆਂ ਦਾ ਫਲ ਹੈ, ਇਹਦਾ ਨਾਮ ਹੈ ਖਰਬੂਜਾ। ਪਰ ਜਦੋਂ ਤੁਸੀਂ ਵੇਖੋਗੇ ਤੇ ਹੈਰਾਨ ਹੋ ਜਾਓਗੇ ਵੀ ਖਰਬੂਜਾ ਇਸ ਤਰ੍ਹਾਂ ਦਾ ਵੀ ਹੁੰਦਾ ਹੈ। ਆਹ ਤੁਸੀਂ ਸਾਹਮਣੇ ਵੇਖ ਰਹੇ ਹੋ ਖਰਬੂਜੇ ਦੇ ਉੱਤੇ ਨਿਸ਼ਾਨ। ਜਦੋਂ ਅਸੀਂ ਇਸ ਖਰਬੂਜੇ ਨੂੰ ਵੇਖਿਆ ਤੇ ਸਾਨੂੰ ਉਦੋਂ ਹੀ ਡਾਊਟ ਹੋ ਗਿਆ ਵੀ ਇਹਦੇ ਵਿੱਚ ਕੁਝ ਨਾ ਕੁਝ ਜ਼ਰੂਰ ਹੋਏਗਾ। ਯੂਟਿਊਬ, ਫੇਸਬੁੱਕ ਤੇ ਅਸੀਂ ਖਰਬੂਜੇ, ਤਰਬੂਜ ਵਿੱਚ ਟੀਕੇ ਲੱਗਦੀਆਂ ਵੀਡੀਓ ਜ਼ਰੂਰ ਦੇਖੀਆਂ ਸਨ, ਪਰ ਆਹ ਤਾਂ ਸਾਡੇ ਨਾਲ ਸੱਚ ਹੀ ਹੋ ਗਿਆ। ਇਹ ਖਰਬੂਜੇ ਤੇ ਦੋ ਨਿਸ਼ਾਨ ਆ ਜੀ। ਜਦੋਂ ਅਸੀਂ ਖਰਬੂਜੇ ਨੂੰ ਕੱਟਣ ਲੱਗੇ, ਤੁਸੀਂ ਵੇਖੋਗੇ ਖਰਬੂਜੇ ਵਿੱਚ ਕੀ ਨਿਕਲਦਾ। ਖਰਬੂਜੇ ਨੂੰ ਅਸੀਂ ਕੱਟ ਕੇ ਵੇਖਿਆ। ਤੁਸੀਂ ਵੀ ਵੀਡੀਓ ਵੇਖੀ ਜਾਓ। ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖੋ। ਅੱਜ ਕੱਲ੍ਹ ਸਿਹਤ ਦੇ ਨਾਲ ਬਹੁਤ ਖਿਲਵਾੜ ਹੋ ਰਿਹਾ ਹੈ। ਹਰ ਇੱਕ ਫਰੂਟ ਨੂੰ ਅਕਸਰ ਕੈਮੀਕਲ ਲੱਗਦੇ ਹਨ। ਆਹ ਦੇਖੋ, ਜਦੋਂ ਅਸੀਂ ਖਰਬੂਜੇ ਨੂੰ ਕੱਟਿਆ ਤੇ ਵਿੱਚੋਂ ਇਹਦੇ ਛੇਕ ਨਿਕਲਦਾ ਜੀ। ਇਉਂ ਮਹਿਸੂਸ ਹੋਇਆ ਵੀ ਜਿਵੇਂ ਇਹਨੂੰ ਟੀਕਾ ਲਾ ਕੇ ਪਕਾਇਆ ਗਿਆ ਹੋਵੇ। ਆਹ ਤੁਸੀਂ ਵੇਖੋ ਕਿਵੇਂ ਗਲਿਆ ਹੈ ਵਿੱਚੋਂ, ਪਰ ਤਾਜ਼ਾ ਹੀ ਲੈ ਕੇ ਆਏ ਹਾਂ, ਹਜੇ ਹੁਣੇ ਹੀ ਸ਼ਹਿਰ ਤੋਂ ਲੈ ਕੇ ਆਏ ਹਾਂ। ਪਰ ਤੁਸੀਂ ਵੇਖੋ ਖਰਬੂਜੇ ਦੇ ਵਿੱਚ ਕਿਵੇਂ ਗਲਿਆ ਹੋਇਆ ਖਰਬੂਜਾ ਨਿਕਲਿਆ, ਉੱਤਿਓਂ ਟੀਕਾ ਲੱਗਿਆ ਮਹਿਸੂਸ ਹੁੰਦਾ ਹੈ ਤੇ ਇਹਨੂੰ ਜਿਵੇਂ ਕੈਮੀਕਲ ਦੇ ਨਾਲ ਪਕਾਇਆ ਗਿਆ ਹੋਵੇ। ਇਹ ਵੀਡੀਓ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਹੈ ਵੀ ਅਸੀਂ ਜ਼ਰੂਰ ਅਵੇਅਰ ਹੋਈਏ। ਧਿਆਨ ਦੇ ਨਾਲ ਬਾਜ਼ਾਰ ਵਿੱਚੋਂ ਫਰੂਟ ਲੈ ਕੇ ਆਇਆ ਕਰੋ, ਸਬਜ਼ੀਆਂ ਲੈ ਕੇ ਆਇਆ ਕਰੋ। ਆਹ ਤੁਸੀਂ ਵੇਖੋਗੇ, ਅਸੀਂ ਵੀ ਅਕਸਰ ਖਾਂਦੇ ਹਾਂ ਖਰਬੂਜਾ, ਤੁਸੀਂ ਵੀ ਖਾਂਦੇ ਹੋਵੋਗੇ। ਤੇ ਆਹ ਖਰਬੂਜਾ ਵੇਖੋ ਕਿਵੇਂ ਪਕਾਉਂਦੇ ਹੈ, ਤੇ ਜ਼ਰੂਰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਆਖਰ ਵਿੱਚ ਤੁਹਾਨੂੰ ਜ਼ਰੂਰ ਫਿਰ ਅਸੀਂ ਕਹਿੰਦੇ ਹਾਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਤੁਹਾਡੇ ਦੋਸਤ ਮਿੱਤਰ ਵੀ ਇਹ ਵੀਡੀਓ ਨੂੰ ਵੇਖ ਕੇ ਅਵੇਅਰ ਹੋ ਸਕਣ, ਉਹਨਾਂ ਨੂੰ ਵੀ ਜਾਣਕਾਰੀ ਮਿਲ ਸਕੇ ਵੀ ਖਰਬੂਜੇ ਵਿੱਚ ਕਿਵੇਂ ਟੀਕੇ ਲਾ ਕੇ ਖਰਬੂਜਿਆਂ ਨੂੰ ਪਕਾਇਆ ਜਾਂਦਾ ਹੈ। ਤੁਹਾਨੂੰ ਅਸੀਂ ਪੂਰੇ ਖਰਬੂਜੇ ਨੂੰ ਵੀ ਪਾੜ ਕੇ ਵਿਖਾਨੇ ਆ, ਕੱਟ ਕੇ ਵਿਖਾਨੇ ਆ। ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਆਹ ਵੇਖੋ, ਅਸੀਂ ਹੁਣ ਖਰਬੂਜੇ ਨੂੰ ਗੱਭਿਓਂ ਕੱਟਣ ਲੱਗੇ ਆ ਜੀ। ਆਲੇ ਦੁਆਲਿਓਂ ਖਰਬੂਜਾ ਬਿਲਕੁਲ ਜ਼ਰੂਰ ਠੀਕ ਹੈ, ਪਰ ਜਿੱਧਰਲੀ ਸਾਈਡ ਇਹ ਕਾਲੇ ਨਿਸ਼ਾਨ ਦੋ ਸਨ, ਜਿਵੇਂ ਟੀਕਾ ਲੱਗਿਆ ਹੋਵੇ, ਉਧਰਲੀ ਸਾਈਡ ਤੋਂ ਖਰਬੂਜਾ ਬਿਲਕੁਲ ਸੜਿਆ ਹੋਇਆ ਸੀ। ਅਸੀਂ ਕਦੇ ਵੀ ਇਸ ਤਰ੍ਹਾਂ ਦੀ ਵੀਡੀਓ ਨਹੀਂ ਪਾਈ। ਆਪਾਂ ਇਸ ਚੈਨਲ ਤੇ ਗੁਰਦੁਆਰਾ ਸਾਹਿਬ ਇਤਿਹਾਸ ਦੀਆਂ ਵੀਡੀਓ ਪਾਉਂਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਸੰਗਤ ਨੂੰ ਕਰਾਉਂਦੇ ਹਾਂ। ਜਦੋਂ ਅਸੀਂ ਇਹ ਖਰਬੂਜਾ ਵੇਖਿਆ, ਮਨ ਵਿੱਚ ਸੋਚਿਆ ਵੀ ਜ਼ਰੂਰ ਸੰਗਤਾਂ ਨੂੰ ਇਹ ਵਿਖਾਇਆ ਜਾਵੇ, ਅਵੇਅਰ ਕੀਤਾ ਜਾਵੇ। ਇੱਥੇ ਹੀ ਵੀਡੀਓ ਦੀ ਸਮਾਪਤੀ ਹੈ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।